ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੱਕ ਪਹਿਲੀ ਵਾਰ ਇਹ ਇਤਿਹਾਸ ਤੁਹਾਡੀਆਂ ਨਜ਼ਰਾਂ ਦੇ ਵਿੱਚ ਆਏਗਾ ਔਰ ਹੈਰਾਨ ਰਹਿ ਜਾਓਗੇ ਜੀ, ਭੁਲੇਖਾ ਵੀ ਖਾ ਜਾਓਗੇ ਤੁਸੀਂ। ਪੰਜਾਬ ਤੋਂ ਅਸੀਂ 2000 ਕਿਲੋਮੀਟਰ ਤੋਂ ਵੀ ਵੱਧ ਖੜੇ ਆਂ ਤੇਲੰਗਾਨਾ ਦੇ ਵਿੱਚ। ਕਿਹੜੀ ਜਗ੍ਹਾ ਤੇ ਖੜੇ ਆਂ? ਔਰ ਇਹ ਪੰਜ ਮੰਜ਼ਲੀ ਪਾਲਕੀ ਦੇ ਵਿੱਚ ਇੱਕ ਤਸਵੀਰ ਰੱਖੀ ਜਾਂਦੀ ਹੈ ਔਰ ਉਹਦੀ ਪਰਿਕਰਮਾ ਕੀਤੀਆਂ ਜਾਂਦੀਆਂ ਨੇ। ਤੁਸੀਂ ਭੁਲੇਖੇ ਤੇ ਭੁਲੇਖਾ ਖਾਈ ਚੱਲੋਗੇ ਔਰ ਅੱਗੇ ਜਾ ਕੇ ਤੁਹਾਨੂੰ ਇਤਿਹਾਸ ਦੀ ਸਮਝ ਲੱਗਣੀ ਹੈ, ਇਤਿਹਾਸ ਕੀ ਹੈ। ਮੈਂ ਬੇਨਤੀ ਕਰਾਂਗਾ ਜੀ, ਜਿਹੜੇ ਵੀਡੀਓ ਵੇਖ ਰਹੇ ਨੇ, ਉਹ ਵੀਡੀਓ ਬਾਅਦ ਵਿੱਚ ਵੇਖਿਓ, ਪਹਿਲਾਂ ਸ਼ੇਅਰ ਜ਼ਰੂਰ ਕਰਿਓ ਕਿ ਅਸੀਂ ਕਿੰਨੇ ਨਿਭਾਗੇ ਆਂ, ਆਪਣਾ ਇਤਿਹਾਸ ਸਾਂਭ ਨਹੀਂ ਸਕੇ। 300 ਸਾਲ ਪੁਰਾਣਾ ਸਥਾਨ ਹੈ ਜੀ, 300 ਸਾਲ ਪੁਰਾਣਾ ਇਹ ਸਥਾਨ ਹੈ। ਲੋਕ ਦੂਰੋਂ ਦੂਰੋਂ ਆਉਂਦੇ ਨੇ। भाई साहब, पुणे से आए आप? आप पुणे से आए हैं? ਇਹ ਪੂਨੇ ਤੋਂ ਆਏ ਨੇ ਜੀ। ਹੁਣ ਇਹ ਤਸਵੀਰ ਹਲੇ ਨਹੀਂ ਮੈਂ ਦੱਸਾਂਗਾ, ਇਹ ਜਲਦੀ ਦੱਸੋ ਜੀ, ਇਹ ਤਸਵੀਰ ਤੁਹਾਨੂੰ ਕਿਹਨਾਂ ਦੀ ਲੱਗਦੀ ਹੈ? ਇਹ ਤਸਵੀਰ ਕਿਹਨਾਂ ਦੀ ਹੈ? ਦੂਜੀ ਤਸਵੀਰ, ਇਮੇਜੀਨੇਸ਼ਨ ਕਰਕੇ ਜਿਹੜੀਆਂ ਫੋਟੋਆਂ ਬਣਾਈਆਂ ਗਈਆਂ ਨੇ, ਇੱਕ ਇਹ ਵੀ ਤਸਵੀਰ ਹੈ ਘੋੜੇ ਦੇ ਉੱਤੇ। ਹੁਣ ਮੈਂ ਇਹ ਗੱਲ ਕਰਾਂਗਾ, ਭੁਲੇਖਾ ਖਾ ਜਾਓਗੇ ਤੁਸੀਂ, ਪਰ ਨਿਕਲੂ ਉਹੀ ਤਸਵੀਰ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਇਤਿਹਾਸ ਦੱਸਣ ਤੋਂ ਪਹਿਲਾਂ ਅਸੀਂ ਤੁਹਾਨੂੰ ਬਹੁਤ 300 ਸਾਲ ਪੁਰਾਣੇ ਇਤਿਹਾਸਕ ਸਥਾਨ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਜੀ। ਇਹ ਪੁਰਾਣੀਆਂ ਪੱਥਰ ਦੀ ਬਣੀ ਹੋਈ ਉਸ ਸਮੇਂ ਦੀ ਬਿਲਡਿੰਗ, ਅੰਦਰ ਮੱਜੀ ਸਾਹਿਬ, ਮੱਜੀ, ਮੰਜੀ ਨਹੀਂ, ਮੱਜੀ, ਮੱਜੀ ਸਾਹਿਬ। ਇੱਧਰ ਤੁਸੀਂ ਦੇਖੋਗੇ, ਇਹ ਸਾਰੀ ਪੁਰਾਣੀਆਂ ਬਿਲਡਿੰਗਾਂ ਬਣੀਆਂ ਹੋਈਆਂ ਨੇ। ਦੂਰੋਂ ਦੂਰੋਂ, 500-500 ਕਿਲੋਮੀਟਰ ਤੋਂ, ਹਜ਼ਾਰ ਹਜ਼ਾਰ ਕਿਲੋਮੀਟਰ ਤੋਂ ਦੂਰ ਲੋਕ ਇੱਥੇ ਆਉਂਦੇ ਨੇ ਔਰ ਆ ਕਰਕੇ ਗੁਰੂ ਕੇ ਲੰਗਰ ਤਿਆਰ ਕੀਤੇ ਜਾਂਦੇ ਨੇ, ਲੰਗਰ ਛਕਦੇ ਨੇ। ਔਰ ਦੋ ਨਿਸ਼ਾਨ ਸਾਹਿਬ ਨੇ, ਪਰ ਫਿਰ ਮੈਂ ਬੇਨਤੀ ਕਰਾਂਗਾ, ਪ੍ਰਚਾਰ ਨਾ ਹੋਣ ਕਾਰਨ ਅਸੀਂ ਪ੍ਰਚਾਰ ਹੀ ਨਹੀਂ ਕਰ ਸਕੇ, ਲੇਕਿਨ ਇਤਿਹਾਸ ਦਾ ਬੜਾ ਗੂੜ੍ਹਾ ਰਿਸ਼ਤਾ ਹੈ ਜੀ, ਬਹੁਤ ਗੂੜ੍ਹਾ ਰਿਸ਼ਤਾ ਹੈ। ਅੰਦਰ ਚੱਲਦੇ ਆਂ, ਤੁਹਾਡੇ ਭੁਲੇਖੇ ਦੂਰ ਹੋ ਜਾਣਗੇ। ਇਹ ਅਸੀਂ ਖੜੇ ਆਂ ਤੇਲੰਗਾਨਾ ਦੇ ਵਿੱਚ। ਤੇਲੰਗਾਨਾ ਦੇ ਵਿੱਚ ਜਗ੍ਹਾ ਦਾ ਜਿਹੜਾ ਨਾਮ ਹੈ ਜੀ, ਤਿੰਮਾ ਰੱਡੀ ਪੱਲੀ। ਇਹ ਜਗ੍ਹਾ ਦਾ ਨਾਮ ਹੈ ਜੀ ਗੋਕਲ ਨਗਰ ਤਿੰਮਾ ਰੱਡੀ ਪੱਲੀ। ਫੇਰ ਨੋਟ ਕਰ ਲਓ, ਇਹ ਜਗ੍ਹਾ ਦਾ ਨਾਮ ਹੈ ਤਿੰਮਾ ਰੱਡੀ ਪੱਲੀ। ਪੰਜਾਬ ਤੋਂ ਅੱਜ ਤੱਕ ਕੋਈ ਪ੍ਰਚਾਰਕ ਯਹਾਂ ਪੇ ਆਇਆ ਹੈ?
नहीं, नहीं, कोई भी नहीं आया।
ਕੋਈ ਪ੍ਰਚਾਰਕ ਨਹੀਂ ਆਇਆ।
नहीं आए।
300 ਸਾਲਾਂ ਤੋਂ ਇੱਥੇ ਕਿਹਦੀ ਪੂਜਾ ਹੁੰਦੀ ਹੈ? ਔਰ ਵੀਰ ਦੇ ਸਿਰ ਦੇ ਉੱਤੇ ਲੱਗਿਆ ਹੋਇਆ ਖੰਡਾ ਤੁਹਾਨੂੰ ਦੱਸ ਦੇਗਾ। ਇਹ ਮੂੜ ਸੰਤੋਸ਼ ਚੌਹਾਨ, ਮੂੜ ਸੰਤੋਸ਼ ਚੌਹਾਨ ਜੀ ਨੇ। ਤੇ ਅੱਗੇ ਚੱਲਦੇ ਹਾਂ, ਤੁਹਾਨੂੰ ਨਗਾਰਾ ਵੀ ਵੱਜਦਾ ਦਿਖਾਉਂਦੇ ਹਾਂ ਤੁਹਾਨੂੰ। ਔਰ ਇੱਥੇ ਪੂਜਾ ਕੀਤੀ ਜਾਂਦੀ ਹੈ, ਉੱਥੇ ਨਾਰੀਅਲ ਤੋੜ ਕੇ ਫਿਰ ਅੰਦਰ ਆਉਂਦੇ ਨੇ, ਪੂਜਾ ਕੀਤੀ ਜਾਂਦੀ ਹੈ। ਔਰ ਬਹੁਤ ਵੱਡਾ ਭੁਲੇਖਾ ਤੁਹਾਡਾ ਦੂਰ ਹੋਏਗਾ। ਜਿੱਥੇ ਅਸੀਂ ਚੱਲੇ ਹਾਂ ਜੀ, 300 ਸਾਲ ਪੁਰਾਣਾ ਇਹ ਜਗ੍ਹਾ, ਇਹ ਸਥਾਨ ਹੈ। ਹੁਣ ਤਾਂ ਤਕਰੀਬਨ ਨਵਾਂ ਬਣਦਾ ਜਾ ਰਿਹਾ, ਕੰਸਟਰਕਸ਼ਨ ਚੱਲਦੀ ਪਈ ਹੈ, ਲੇਕਿਨ ਇੱਥੇ ਤੁਹਾਡੇ ਭੁਲੇਖੇ ਹੋਰ ਵੀ ਪੈਣਗੇ ਤੇ ਦੂਰ ਵੀ ਹੋ ਜਾਣਗੇ। ਜੇ ਨੈਟਵਰਕ ਘੱਟ ਹੋਇਆ ਤਾਂ ਜੁੜੇ ਰਹੋ, ਅਸੀਂ ਬਾਹਰ ਨਿਕਲ ਕੇ ਫਿਰ ਇਹਦਾ ਪੂਰਾ ਇਤਿਹਾਸ ਦੱਸਾਂਗੇ। ਵਾਹਿਗੁਰੂ। ਲਾਈਟ ਦਿਓ ਬੇਟਾ। ਮੈਂ ਪਕੜ ਲੈਤਾ ਹੂੰ। ਤੇ ਹੁਣ ਦੂਜੀ ਤਸਵੀਰ ਇਹ ਦੇਖੋ ਜੀ ਤੁਸੀਂ, ਇਹ ਦੂਜੀ ਤਸਵੀਰ ਹੈ। ਇਸ ਪਾਸੇ ਆ ਜਾਓਗੇ, ਇੱਕ ਤਸਵੀਰ ਹੋਰ ਹੈ, ਇੱਕ ਤਸਵੀਰ ਇਹ ਵੀ ਹੈ। ਲੇਕਿਨ ਇਹ ਤਸਵੀਰ ਦੇ ਆਪਾਂ ਜੇ ਅੰਦਰ ਚੱਲਦੇ ਹਾਂ ਤਾਂ ਸਾਹਮਣੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੇ ਇਹ ਤਸਵੀਰ ਦੀ ਜਿਹੜੀ ਤੁਹਾਨੂੰ ਬਾਹਰ ਦਿਖਾਈ ਦੇ ਰਹੀ ਹੈ, ਇਹਦੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚ ਬੈਠੇ ਨੇ ਜੀ ਉਹੀ ਸੰਤ ਮਹਾਂਪੁਰਖ। ਕੌਣ ਸੀ ਇਹ? ਉਧਰ ਗੁਰੂ ਗੋਬਿੰਦ ਸਿੰਘ ਜੀ ਖੜੇ ਨੇ ਔਰ ਗੁਰੂ ਗੋਬਿੰਦ ਸਿੰਘ ਜੀ ਆਸ਼ੀਰਵਾਦ ਦੇ ਰਹੇ ਨੇ, ਥੱਲੇ ਚੌਂਕੜਾ ਲਾ ਕੇ ਬੈਠੇ ਨੇ ਜੀ। ਕੌਣ ਨੇ? ਆਓ ਆਪਾਂ ਇਤਿਹਾਸ ਜਾਣਦੇ ਹਾਂ। ਤੇ ਨਗਾਰਾ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਥੇ ਪ੍ਰਚਾਰ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਹੀਂ ਪੜ੍ਹਨੀ ਆਉਂਦੀ, ਪਰ ਦੂਜੇ ਪਾਸੇ, ਹਾਂਜੀ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੋ, ਜੈਕਾਰਾ ਬੋਲਿਆ ਕਰੋ। ਹਾਂਜੀ, ਤੇ ਬਾਹਰ ਆ ਕੇ ਅਸੀਂ, ਨੈਟਵਰਕ ਨਾ ਘਟ ਜੇ, ਤੇ ਬਾਹਰ ਅਸੀਂ ਇਤਿਹਾਸ ਦੱਸਦੇ ਹਾਂ ਜੀ, ਆਖਿਰ ਇਹ ਇਤਿਹਾਸ ਕੀ ਹੈ। ਤੇ संतोष जी, आप इतिहास के बारे में यहाँ पे बताइए।
जी, ये जो जगह है इसे हम मझी कहते हैं। जैसे मांझी साहिब गुरुद्वारा नॉर्थ इंडिया में बहुत सारे हैं, गुरु से जो जुड़े हुए हैं, वैसे ही ये गुरु से जुड़ा हुआ है। लोका मसंद जी महाराज 10वें पातशाही धन धन श्री गुरु गोबिंद सिंह महाराज जी के अनुयायी थे, उनके प्रिय शिष्य थे, ऐसे हमारे बुजुर्ग मानते हैं और भजन में कहा जाता है। और गुरु उनके साथ थे, गुरु गोबिंद सिंह के अंतिम समय तक, ज्योति जोत तक, गुरु गोबिंद सिंह महाराज जी के ज्योति जोत तक उनके साथ लोका मसंद रहे। वहां से गुरु महाराज जी ने जो जल्दी गोड़ी दिया था वो लेके यहाँ पे मझी पे आए और यहाँ प्रचार करे और धर्म की रक्षा के लिए फेरी करते थे, ऐसा हम माना जाता है। और इसी जगह पे लोका मसंद जी महाराज सजीव समाधि लिए और यहाँ पे उसी स्थल पर ये शोभायमान मंदिर है, गुरुद्वारा है।
ਤੇ ਸੰਗਤ ਜੀ, ਜਿਹੜਾ ਇੱਥੇ ਦਾ ਇਤਿਹਾਸ ਨਿਕਲ ਕੇ ਆਉਂਦਾ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ, ਇਹ ਵਣਜਾਰੇ ਸਿੱਖਾਂ ਦੇ ਟਾਂਡੇ ਨੇ ਜੀ। ਇੱਥੇ ਵਣਜਾਰੇ ਸਿੱਖ ਜਿਹੜੇ ਵਣਜਾਰੇ ਨੇ, ਵਣਜਾਰਿਆਂ ਦੇ ਕਈ ਟਾਂਡੇ ਨੇ। ਇਹ ਕਹਿ ਲਈਏ ਕਿ ਵਣਜਾਰਿਆਂ ਦਾ ਇਹ ਤਿੰਮਾ ਰੈੱਡੀ ਪੱਲੀ ਇਹ ਇਲਾਕਾ ਗੜ੍ਹ ਹੈ। कितने टांडे हैं यहाँ पे?
इस आसपास तो 50-60 से ज्यादा तांड रहते हैं, बहुत सारे तांडे हैं। और यहाँ तकरीबन ज्यादा से ज्यादा श्रद्धालु अपने कर्नाटका और महाराष्ट्र से भी आती है।
एक टांडे में कितने लोग रहते हैं?
मिनिमम, कम से कम 100 आदमी से लेकर 400 आदमी तक एक तांडा बसा हुआ है।
एक तांडा बसा हुआ है। एक तांडे का मुखिया भी होता है, ਨਾਇਕ होता है।
नायक होता है।
ਜਿੱਦਾਂ ਤੁਸੀਂ ਭਾਈ ਲੱਖੀ ਸ਼ਾਹ ਵਣਜਾਰਾ ਨਾਇਕ, ਉਹਨਾਂ ਨੇ ਥਾਪੇ ਸੀ ਕਿ ਇੱਕ ਟਾਂਡੇ ਦਾ ਇੱਕ ਨਾਇਕ ਹੁੰਦਾ ਸੀਗਾ, ਫਿਰ ਉਹਦੇ ਕੋਲ ਗੱਡੇ ਹੁੰਦਾ ਸੀਗਾ, ਚੱਲਦਾ ਸੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੰਦੇੜ ਵਿੱਚ ਪਹੁੰਚਦੇ ਨੇ, ਉਸ ਜਗ੍ਹਾ ਤੇ ਅੰਤਮ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਲੋਕਾ ਮਸੰਦ ਜੀ ਤੇ ਇੱਕ ਹੋਰ ਮਸੰਦ ਸੀ, ਲਿੰਗਾ ਮਸੰਦ ਵੀ ਕਹਿੰਦੇ ਸੀ ਉਹਨੂੰ। ਇਹ ਦੋ ਮਸੰਦ ਉਦੋਂ ਉੱਥੇ ਸੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਏ, ਉਦੋਂ ਨਾਲ ਸੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੰਗੀਠਾ ਚਿਣਿਆ ਗਿਆ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲਾਂ ਹੀ ਇਹਨਾਂ ਨੂੰ ਕਹਿ ਦਿੱਤਾ ਸੀ, ਤੁਸੀਂ ਧਰਮ ਪ੍ਰਚਾਰ ਕਰਨ ਵਾਸਤੇ ਜਿਹੜੇ ਵਣਜਾਰੇ ਨੇ, ਵਣਜਾਰਿਆਂ ਨੂੰ ਵਣਜਾਰੀ ਭਾਸ਼ਾ ਦੇ ਵਿੱਚ ਜਾ ਕੇ ਪ੍ਰਚਾਰ ਕਰਕੇ ਸਮਝਾਓ। ਫਿਰ ਉਹਨਾਂ ਨੇ ਇਸ ਇਲਾਕੇ ਦੇ ਵਿੱਚ ਆ ਕੇ ਪ੍ਰਚਾਰ ਕੀਤਾ, ਪਰ ਸੱਚ ਜਾਣਿਓ, ਹੌਲੀ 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 ਕੁਝ ਕੁ ਲੋਕਾਂ ਨੂੰ ਤਾਂ ਗੁਰਬਾਣੀ ਬਾਰੇ ਪਤਾ ਏ, ਪਰ ਬਹੁਤ ਲੋਕ ਜਿਹੜੇ ਨੇ ਅੱਜ ਵੀ, ਜਿਹੜੀ ਮੈਂ ਪਹਿਲਾਂ ਦਿਖਾਈ ਨਾ ਤੁਹਾਨੂੰ ਫੋਟੋ ਲੱਗੀ ਹੋਈ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਰੂਪ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਰੂਪ ਲੋਕਾ ਮਸੰਦ ਜੀ, ਉਦਾਂ ਹੀ ਉਹਨਾਂ ਦੀ ਗੁਰੂ ਗੋਬਿੰਦ ਸਿੰਘ ਜੀ ਵਰਗਾ ਚਿਹਰਾ ਬਣਾਇਆ ਹੋਇਆ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮਹਿ ਕਰੋ ਨਿਵਾਸ। ਜਿਸ ਦਿਨ ਪਾਲਕੀ ਨਿਕਲਦੀ ਹੈ ਲੋਕਾ ਮਸੰਦ ਦੀ, ਉਸ ਦਿਨ ਵੀ ਪੂਰੇ ਬਾਣਾ ਪਾ ਕੇ ਪੰਜ ਪਿਆਰੇ ਸਜਦੇ ਨੇ ਔਰ ਕਿਰਪਾਨ ਪਕੜ ਕੇ ਅੱਗੇ ਅੱਗੇ ਜੈਕਾਰੇ ਲਾਉਂਦੇ ਜਾਂਦੇ ਨੇ। ਉਹ ਜੈਕਾਰਿਆਂ ਦੇ ਵਿੱਚ ਕੀ ਬੋਲਦੇ ਨੇ?
ਲੋਕਾ ਮਸੰਦ महाराज की जय, गुरु गोबिंद सिंह महाराज की जय, गुरु नानक महाराज की जय। ये नगारा, ये जयकारा बोला जाता है संगत।
ਤੇ ਇਹ ਜੈਕਾਰੇ ਬੋਲੇ ਜਾਂਦੇ ਨੇ ਜੀ, ਪਰ ਸੱਚ ਜਾਣਿਓ ਪ੍ਰਚਾਰ ਨਹੀਂ ਹੈ ਇਸ ਪਾਸੇ, ਤੇ ਨਾ ਹੀ ਇਹ ਕਦੇ ਪੰਜਾਬ ਤੋਂ नहीं गए ये कभी बंजारे या जाते हैं?
कोई जा चुके हैं, जो यहाँ के महंत के बेटे हैं, दो तीन वो जाके आ चुके हाँ।
कोई हाँ, वो जाके आ चुके हैं। गुरबाणी के बारे में अभी नहीं पता?
नहीं, गुरबाणी के बारे में पता नहीं।
ਤੇ ਸਾਡੇ ਮੈਂ ਬੇਨਤੀ ਕਰੂੰਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਅਸੀਂ ਆਪਣਿਆਂ ਨੂੰ ਸਾਂਭ ਲਈਏ, ਉਹ ਗੁਰੂ ਦੇ ਸਿੱਖ ਸਾਂਭ ਲਓ। ਫਿਰ ਮੈਂ ਬੇਨਤੀ ਕਰਾਂਗਾ, ਰਾਏ ਸਿੱਖ, ਬਣਜਾਰੇ ਸਿੱਖ, ਉਸ ਤੋਂ ਬਾਅਦ ਨੇਗੀ ਸਿੱਖ, ਸ਼ਿਕਲੀਗਰ ਸਿੱਖ, 14 ਕਰੋੜ, ਪਤਾ ਨਹੀਂ ਕਿੰਨੇ ਕੁ ਕਰੋੜ ਨੇ ਜਿਹੜੇ ਅੱਜ ਭਟਕੇ ਹੋਏ ਨੇ, ਆਪਣੇ ਕਿਤੇ ਨਾ ਕਿਤੇ ਮੂਲ ਦੇ ਨਾਲ ਜੁੜੇ ਹੋਏ ਨੇ, ਟੁੱਟਦੇ ਪਏ ਨੇ, ਉਹਨਾਂ ਨੂੰ ਜੋੜ ਲਓ। ਗੁਰਦੁਆਰੇ ਬਾਅਦ ਚ ਬਣਾ ਲਿਓ ਵੱਡੇ ਵੱਡੇ, ਵੱਡੀਆਂ ਵੱਡੀਆਂ ਬਿਲਡਿੰਗਾਂ ਬਾਅਦ ਚ ਬਣਾ ਲਿਓ, ਇਹਨਾਂ ਨੂੰ ਜੋੜ ਲਓ ਆ ਕੇ, ਜੁੜੇ ਹੋਏ ਨੇ। ਪਰ ਬਾਣੀ ਨਹੀਂ ਪਤਾ, ਬਾਣੀ ਦਾ ਪ੍ਰਕਾਸ਼ ਨਹੀਂ ਹੈ, ਬਾਣੀ ਪੜ੍ਹਨੀ ਨਹੀਂ ਆਉਂਦੀ। ਹੌਲੀ ਹੌਲੀ ਜੇ ਇਹਨਾਂ ਨੂੰ ਨਾ ਜੋੜਿਆ ਗਿਆ, ਅੱਜ ਨਿਸ਼ਾਨ ਸਾਹਿਬ ਦੇ ਰੂਪ ਬਦਲ ਚੁੱਕੇ ਨੇ, ਪਰ ਦੋ ਨਿਸ਼ਾਨ ਸਾਹਿਬ ਤਾਂ ਲਗਾਏ ਜਾਂਦੇ ਸੀ, ਇੱਕ ਲੋਕਾ ਮਸੰਦ ਦੀ ਯਾਦ ਵਿੱਚ, ਇੱਕ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਿੱਚ।
कंकाली माता।
ਕੰਕਾਲੀ। ਅੱਛਾ, ਇੱਕ ਹੋਰ ਬੇਨਤੀ ਕਰਾਂ ਮੈਂ ਇਹਦੇ ਤੇ, ਕੱਲ ਵੀ ਮੈਂ ਪਿੰਡਾਂ ਵਿੱਚ ਜਾਵਾਂਗਾ, ਪਿੰਡਾਂ ਦੇ ਕੱਲ जो प्रोग्राम हो रहा गांव में, टांडों में, क्या क्या हो रहा है?
कल सेवालाल महाराज जी का जयंती उत्सव मना रहे हैं बहुत सारे तांडवों में और पूरे देश भर में।
सेवालाल जी, सेवालाल जी कौन थे?
सेवालाल जी महाराज, कहा जाता है कि सेवालाल महाराज भी लोका मसंद महाराज जी के मौसी के बेटे थे। लेकिन एज पर the research उनका टाइम पीरियड थोड़ा चेंज है और उस पे और रिसर्च चल रहा है। लेकिन जो बुजुर्ग थोड़े लोग जानते हैं, वो कहते हैं कि वो माई मासी के बेटे थे। तो वो बहुत बड़े संत होके चले गए हैं, बहुत बड़े नायक थे वो भी।